ਜਦੋਂ ਫਿਰ ਇਸ ਰੂਹ ਨੇ ਜਾਣਾ ਹੁੰਦਾ ਹੈ, ਰੂਹ ਬੜੀ ਸੂਖਸ਼ਮ ਹੁੰਦੀ ਹੈ। ਜੇ ਤੇ ਅੱਖਾਂ ਰਸਤੇ ਨਿਕਲ ਜਾਏ, ਅਗਲਾ ਜਨਮ ਪਤੰਗੇ ਦਾ ਤਿਆਰ ਹੈ। ਜੇ ਕੰਨਾਂ ਰਸਤੇ ਨਿਕਲ ਜਾਏ, ਅਗਲਾ ਜਨਮ ਮਿਰਗ ਦਾ ਤਿਆਰ ਹੈ, ਉਹ ਜੂਨ ਮਿਲੇਗੀ। ਜੇ ਰੂਹ ਨੱਕ ਰਸਤੇ ਨਿਕਲ ਜਾਏ, ਅੱਗੇ ਭੌਰੇ ਦਾ ਜਨਮ ਤਿਆਰ ਹੈ। ਜੇ ਮੁਖ ਦੇ ਰਸਤੇ ਰੂਹ ਨਿਕਲ ਜਾਏ, ਮੂੰਹ ਅੱਡਿਆ ਰਿਹਾ, ਰੂਹ ਨਿਕਲ ਗਈ, ਅੱਗੇ ਮੱਛੀ ਦਾ ਜਨਮ ਤਿਆਰ ਹੈ। ਮਲ ਮੂਤਰ ਦੇ ਰਸਤੇ ਰੂਹ ਨਿਕਲ ਜਾਏ, ਅੱਗੇ ਗੰਦਗੀ ਦਾ ਕੀੜਾ ਤਿਆਰ ਹੈ, ਜੂਨਾਂ ਵਿੱਚ ਜਾਣਾ ਹੈ। ਪਰ ਜਿਹੜੇ ਸ਼ਬਦ ਵਾਲੇ ਹਨ, ਨਾਮ ਵਾਲੇ ਹਨ, ਗੁਰੂ ਵਾਲੇ ਹਨ, ਸਿਮਰਨ ਵਾਲੇ ਹਨ, ਉਹ ਕਿਸੇ ਰਸਤੇ ਨਿਕਲ ਜਾਣ, ਸਭ ਪ੍ਰਵਾਨ ਹੀ ਪ੍ਰਵਾਨ। ਅੱਖਾਂ ਰਸਤੇ ਨਿਕਲ ਜਾਣ, ਮੁਖ ਰਸਤੇ ਨਿਕਲ ਜਾਣ, ਗੁਰ ਕਾ ਸੇਵਕ ਨਰਕ ਨਾ ਜਾਏ, ਉਹ ਇਹਨਾਂ ਗੱਲਾਂ ਵਿੱਚ ਨਹੀਂ ਜਾਂਦੇ। ਉਹ ਜਿਸ ਸ਼ਬਦ ਦੀ ਕਮਾਈ ਕੀਤੀ ਹੁੰਦੀ ਹੈ ਵਕਤ ਅਖੀਰ, ਉਹ ਇਸ ਨੂੰ ਲੈਣ ਆਉਂਦਾ ਹੈ, ਆਪਣੇ ਵੱਲ ਖਿੱਚਦਾ।